ਐਸਐਸਪੀ ਫਤੇਗੜ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਜੀ ਦੇ ਨਿਸ਼ਾ ਨਿਰਦੇਸ਼ ਅਨੁਸਾਰ ਅਤੇ ਐਸਪੀਡੀ ਸ਼੍ਰੀ ਰਾਕੇਸ਼ ਯਾਦਵ ਜੀ ਦੇ ਨਿਗਰਾਨੀ ਨਿਗਰਾਨੀ ਹੈਡ ਪੁਰੇ ਸੀਆਈਏ ਫਤੇਗੜ ਸਾਹਿਬ ਨੇ ਬਹੁਤ ਹੀ ਵੱਡੀ ਕਾਮਯਾਬੀ ਹਾਸਲ ਹੋਈ ਹੈ ਇੱਕ ਤਰੀਕ ਨੂੰ ਸੀਆਈਏ ਸਰਹੰਦ ਦੀ ਟੀਮ ਰੇਲਵੇ ਸਟੇਸ਼ਨ ਸਰਹੰਦ ਦੇ ਮੇਰੇ ਹਾਜ਼ਰ ਸੀ ਜਦੋਂ ਉਹਨਾਂ ਨੂੰ ਇੱਕ ਮੋਟਰਸਾਈਕਲ ਦੇ ਜਿਸ ਦਾ ਨੰਬਰ ਹੈ ਪੀਬੀ 87 5554 ਉਸ ਉੱਤੇ ਦੋ ਸ਼ੱਕੀ ਵਿਅਕਤੀ ਨਜ਼ਰ ਆਏ ਜਦੋਂ ਉਹਨਾਂ ਦੀ ਤਲਾਸ਼ੀ ਲਈਤੀ ਗਈ ਤਾਂ ਉਹਨਾਂ ਕੋਲ ਸਾਨੂੰ 30000 ਗੋਲੀਆਂ ਲੌਮੋਟਿਲ ਬਰਾਉਂਡ ਮਿਲੀਆਂ ਜਿਹੜੇ ਦੋ ਸ਼ਕਤੀ ਵਿਅਕਤੀ ਸੀ ਇਹਨਾਂ ਦਾ ਨਾਮ ਹੈਗਾ ਰਾਜਕੁਮਾਰ son of ਨਾਰੂਰਾਮ ਇਹ ਹੈਗਾ ਤਲੰਦੇ ਰਹਿਣ ਵਾਲਾ ਅਤੇ ਦੂਜੇ ਵਿਅਕਤੀ ਦਾ ਨਾਮ ਹੈ ਗੁਰਨਾਮ ਸਿੰਘ son of ਕਰਨੈਲ ਸਿੰਘ ਇਹ ਹੈਗਾ ਜ਼ਮੀਦਗੜ੍ਹ ਦਾ ਰਹਿਣ ਵਾਲਾ ਇਹਨਾਂ ਕੋਲ ਸਾਨੂੰ total 30000 ਗੋਲੀਆਂ ਬਰਾਉਂਡ ਮਿਲੀਆਂ ਇਹਨਾਂ ਤੇ ਪੁੱਛ ਕੇ ਸਾਨੂੰ ਪਤਾ ਲੱਗਿਆ ਕਿ ਇਹ ਪਿੱਛੋਂ ਯੂਪੀ ਤੋਂ ਗੋਲੇ ਲੈ ਕੇ ਆਉਂਦੇ ਸੀ ਅੱਜ ਅਸੀਂ ਉਹ ਬੈਕਵਰਡ ਲਿੰਕੇਜ ਡਿਵੈਲਪ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਸਾਨੂੰ ਹੋਰ ਵੀ ਕੋਈ ਵੱਡੀ ਰਿਕਵਰੀ ਮਿਲੇਗੀ ਪਹਿਲਾਂ ਵੀ ਕੋਈ ਫਾਮ ਦਿੱਤਾ ਜਿਹੜਾ ਸਾਡੇ ਜਿਹੜੇ ਰਾਜਕੁਮਾਰ ਹੈ ਇਸ ਦੇ ਉੱਤੇ ਪਹਿਲਾਂ ਵੀ 2020 ਦੇ ਅੰਦਰ ਇੱਕ ਥਾਣਾ ਮੁਲੇਪੁਰ ਚਿੱਤਕ ਐਨਡੀਪੀਐਸ ਦਾ ਹੀ ਮਾਮਲਾ ਦਰਜ ਹੈ ਉਸ ਦੇ ਅੰਦਰ ਵੀ ਇਹਦੇ ਕੋਲੋਂ ਕਮਰਸ਼ੀਅਲ ਰਿਕਵਰੀ 800 ਕੋਲੀ ਰਿਕਵਰ ਹੋਈ ਸੀ ਸਾਨੂੰ ਇਹਨਾਂ ਤੋਂ ਇਹਨਾਂ ਨੂੰ ਪੰਜ ਦਿਨ ਦਾ ਰਿਮਾਂਡ ਮਿਲਿਆ ਹੈ ਸਾਡੀ ਕੋਸ਼ਿਸ਼ ਹੈ ਕਿ ਹਾਜੀ ਸਾਨੂੰ ਇਹਨਾਂ ਤੋਂ ਹੋਰ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਕੁਝ ਕੁਝ ਕਰਕੇ ਜਿਹੜੇ ਵੀ ਜਿਨ੍ਹਾਂ ਨੇ ਸਪਲਾਈ ਕਰਦੇ ਸੀ

ਤੇ ਜਿਹੜਾ ਗੁਰਨਾਮ ਸਿੰਘ ਹੈ ਇਹਦੇ ਤੇ ਪਹਿਲਾ ਮੁਕਦਮਾ ਹੈ ਔਰ ਇਹ ਕਲੇਮ ਕਰ ਰਹੇ ਕਿ ਇਹ ਦੀ ਫਸਟ ਟਾਈਮ ਹੈ ਸਿੱਕੀ ਬਟ ਵੀ ਆਰ ਸੇ ਇਨਵੈਸਟੀਗੇਟਿੰਗ ਕਿ ਇਹ ਪਹਿਲਾ ਸਿੱਕੀ ਹੋਰ ਕਿਸੇ ਪਹਿਲਾਂ ਨਹੀਂ ਕੋਈ ਮਤਲਬ ਕਿ ਰਿਸਪਲਾਈ ਲੈ ਕੇ ਆਇਆ ਹੈ